ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ police ਵੱਲੋਂ ਪੰਜਾਬ ਦੇ ਵਿੱਚ ਨਸ਼ੇ ਦਾ ਖਾਤਮਾ ਕਰਨ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਦੇ ਤਹਿਤ ਹੀ ਘਰਾਂ ਘਰਾਂ ਵਿੱਚ ਜਾ ਕੇ ਤਲਾਸ਼ੀ ਵੀ ਲਈ ਜਾ ਰਹੀ ਹੈ, ਜਿਸ ਦੇ ਚਲਦੇ jalandhar ਦੇ ਪਿੰਡ ਰੇਰੂ ਦੇ ਵਿੱਚ ਭਾਰੀ police force ਵੱਲੋਂ ਘਰਾਂ ਦੇ ਵਿੱਚ ਦਬਿਸ਼ ਕੀਤੀ ਗਈ। ਇਸ ਦੌਰਾਨ ਘਰਾਂ ਦਾ ਚੱਪਾ ਚੱਪਾ ਖੰਗਾਲ ਮਾਰਿਆ ਤੇ ਸਾਰੇ ਪਿੰਡ ਦੇ ਵਿਅਕਤੀਆਂ ਨੂੰ ਜਿਹੜਾ ਕਿ ਰਾਉਂਡ ਅਪ ਕੀਤਾ ਗਿਆ। ਇਸ ਦੇ ਚੱਲਦੇ ਹੀ ਇਲਾਕੇ ਦੇ ਵਿੱਚੋਂ ਕੁਝ ਵਿਅਕਤੀਆਂ ਨੂੰ ਬਾਹਰ ਜਾਣ ਨਹੀਂ ਦਿੱਤਾ ਗਿਆ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ police ਨੇ ਦੱਸਿਆ ਕਿ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਦੀ ਅਗਵਾਈ ਦੇ ਹੇਠ ਪਿੰਡ ਦੇ ਵਿੱਚ ਗਸ਼ਤ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਲੈ ਕੇ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਦੇ ਚੱਲਦੇ ਉਹਨਾਂ ਵੱਲੋਂ ਇਲਾਕੇ ਦੀ ਘਰਾਂ ਦੀ ਤਲਾਸ਼ੀ ਲਈ ਗਈ ਹੈ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਔਰ ਅਸੀਂ ਸਾਰੀ ਟੀਮ ਨੇ ਅੱਜ ਜਿਹੜਾ ਆਪਰੇਸ਼ਨ ਜਿਹੜਾ ਹੈਗਾ ਪਿੰਡ ਸਾਡੇ ਆ, ਕੀ ਨਾਂ ਪਿੰਡ ਦਾ ਇਹਦਾ, ਰੇਰੂ ਪਿੰਡ ਦੇ ਵਿੱਚ ਰੇਡ ਕੀਤਾ, ਕਿਉਂਕਿ ਇਹਦੀ ਕਾਫੀ ਸ਼ਿਕਾਇਤ ਸਾਨੂੰ ਆ ਰਹੀ ਸੀਗੀ। ਮੈਡਮ ਸੀਪੀ ਉਹਨਾਂ ਦੇ ਨਿਰਦੇਸ਼ ਦੇ ਉੱਤੇ ਸਾਰੇ ਰੇਡ ਕੀਤਾ। ਅਸੀਂ ਚੈੱਕ ਕੀਤੇ ਆ ਸਾਰਾ ਏਰੀਏ ਦੇ ਵਿੱਚ, ਤੇ ਜਿਹਦੇ ਵਿੱਚ ਤਿੰਨ ਚਾਰ ਬੰਦੇ ਰਾਉਂਡ ਅਪ ਕੀਤੇ ਆ। ਉਹਨਾਂ ਕੋਲ ਜਾ ਕੇ ਪੁੱਛਗਿੱਛ ਕਰਦੇ ਆ। ਉਹਨਾਂ ਦੇ ਘਰਾਂ 'ਚ ਰੇਡ ਕੀਤੇ ਜਿਨ੍ਹਾਂ ਦੇ ਸਾਨੂੰ ਡਾਊਟ ਸੀਗਾ, ਜਿਹੜੇ ਮਹੱਲੇ ਵਾਲੇ ਸ਼ਿਕਾਇਤ ਕਰਦੇ ਸੀ ਕਿ ਰਾਤ ਬਰਾਤੇ ਇੱਥੇ ਬੰਦੇ ਆਉਂਦੇ ਆ। ਅੱਜ ਅਸੀਂ ਦੁਪਹਿਰੇ ਕੋਈ 11, 11, 11:30 ਰੇਡ ਕੀਤਾ, ਜਿਹਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਪ੍ਰਾਪਤੀ ਵੀ ਹੋਈ ਹੈ, ਸਫਲਤਾ ਵੀ ਮਿਲੀ ਆ। ਤੇ ਅਸੀਂ ਪਬਲਿਕ ਨੂੰ ਸਾਰਿਆਂ ਨੂੰ ਇਹੀ ਕਹਿੰਦੇ ਕਿ ਸਾਡਾ ਸਹਿਯੋਗ ਦੇਣ। ਜਿਹੜਾ ਮਾਨਯੋਗ ਸੀਐਮ ਸਾਹਿਬ ਔਰ ਡੀਜੀਪੀ ਸਾਹਿਬ ਨੇ ਯੁੱਧ ਜਿਹੜਾ ਨਸ਼ੇ ਦੇ ਵਿਰੁੱਧ ਦਾ ਸ਼ੁਰੂ ਕੀਤਾ ਹੈਗਾ, ਉਹਦੀ ਅਸੀਂ ਮਤਲਬ ਜਿਹੜਾ ਇਹ ਕੋਹੜ ਪੰਜਾਬ 'ਚ ਲੱਗਾ, ਇਹਨੂੰ ਖਤਮ ਕਰੀਏ ਸਾਰੇ।
युद्ध नशे के विरुद्ध ही ये सभी कार्रवाई हो रही है।
ਹਾਂ, ਉਸੇ ਕਾਰਵਾਈ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ, ਅਸੀਂ ਚਾਹੁੰਦੇ ਹਾਂ ਕਿ ਜਿਹੜਾ jalandhar ਸਾਡਾ ਇਹਨੂੰ ਬਿਲਕੁਲ ਸਾਫ਼ ਕਰੀਏ ਔਰ ਬਿਲਕੁਲ ਕਰੀਏ। ਕਿ ਅਸੀਂ ਚਾਹੁੰਦੇ ਹਾਂ ਮੀਡੀਆ ਵੀ ਸਾਡਾ ਸਾਥ ਦੇਵੇ, ਕਿਉਂਕਿ ਅਸੀਂ ਜੇ ਕਿਸੇ ਦੇ ਪਰਿਵਾਰ ਨੂੰ ਅਸੀਂ ਬਚਾ ਸਕੀਏ ਜਾਂ ਮਾਂ ਦੇ ਪੁੱਤ ਨੂੰ ਅਸੀਂ ਕਿਸੇ ਨੂੰ ਬਚਾ ਸਕੀਏ, ਜੇ ਵਰਦੀ ਪਾਈ ਹੈ ਤਾਂ ਅਸੀਂ ਉਹ ਵਰਦੀ ਦਾ ਆਦਰ ਕਰੀਏ, ਕਿਸੇ ਦਾ ਮਾਂ ਦਾ ਪੁੱਤ ਬਚਾ ਸਕੀਏ। ਇਸੇ ਕਰਕੇ ਅਸੀਂ ਸਾਰੇ, ਤੁਸੀਂ ਵੀ ਸਾਡੇ ਨਾਲ ਦੁਪਹਿਰੇ ਧੁੱਪ ਦੇ ਵਿੱਚ ਸਾਰੇ ਲੱਗੇ ਹਾਂ। ਸਾਨੂੰ ਕੋਈ ਵੀ ਇਨਫੋਰਮੇਸ਼ਨ ਹੁੰਦੀ ਹੈ, ਸਾਨੂੰ 95929 20501 20502 'ਤੇ ਦਿਓ। ਕੰਟਰੋਲ ਰੂਮ ਤੋਂ ਅਸੀਂ ਕਿਸੇ ਦਾ ਨਾਮ ਵੀ ਜਿਹੜਾ ਹੈਗਾ ਨਹੀਂ ਦੱਸਾਂਗੇ। Thank you.
कितने लोगों को राउंड अप किया और कितनी जगहों पर अभी और रेड करनी बाकी है?
ਕੀ ਕੀ ਕੁਝ ਬਰਾਮਦਗੀ ਹੋਈ ਹੈ?
ਹਾਂ, ਥੋੜ੍ਹੀ ਜਿਹੀ ਬਰਾਮਦੀ ਹੋਈ ਆ, ਉਹ ਐਸਐਚਓ ਸਾਹਿਬ ਦੇ ਕੋਲ ਆ ਸਾਰਾ ਸਮਾਨ ਔਰ ਬੰਦੇ ਵੀ ਫੜ ਲਏ ਅਸੀਂ। ਅਸੀਂ ਚਾਹੁੰਦੇ ਹਾਂ ਕਿ ਰੋਜ਼ ਦੋ ਤਿੰਨ ਰੇਡ ਕਰੀਦੇ ਆ, ਮਤਲਬ ਜਿੱਥੇ ਜਿੱਥੇ ਕੋਈ ਨਸ਼ਾ ਵਿਕਦਾ ਹੈ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਪ੍ਰੋਪਰ ਤਰੀਕੇ ਦੇ ਨਾਲ ਉੱਥੇ ਰੇਡ ਕਰਾਂਗੇ। ਜਿੱਦਾਂ ਸਾਰਾ ਇਲਾਕਾ ਸੀਲ ਕਰਕੇ ਅਸੀਂ ਰੇਡ ਕੀਤਾ ਆ, ਅਸੀਂ ਕਿਸੇ ਨੂੰ ਬਾਹਰ ਨਹੀਂ ਜਾਣ ਦਿੱਤਾ, ਇਸ ਕਰਕੇ ਅਸੀਂ ਬੰਦੇ ਵੀ ਰਾਉਂਡ ਅਪ ਕਰ ਲਏ। ਹਾਂ, ਚਾਰ ਪੰਜ ਬੰਦੇ ਰਾਉਂਡ ਅਪ ਕੀਤੇ ਅਸੀਂ, ਜਿਨ੍ਹਾਂ ਕੋਲ ਥੋੜ੍ਹਾ ਜਿਹਾ ਸਮਾਨ ਵੀ ਮਿਲਿਆ ਹੈਗਾ, ਉਹ ਥਾਣੇ ਜਾ ਕੇ ਉਹਨਾਂ 'ਤੇ ਕਾਰਵਾਈ ਕਰਾਂਗੇ ਅਸੀਂ।
ਠੀਕ ਹੈ।